ਇਹਨਾਂ ਨੇ ਧੱਕੇ ਨਾਲ ਸੰਸਕਾਰ ਕੀਤਾ। ਆਹ ਦੇ ਕੁੜੀ ਸਾਡੀ, ਧੱਕੇ ਨਾਲ ਸੰਸਕਾਰ ਕੀਤਾ, ਨਹਾਉਣ ਵੇਲੇ ਆਵਾਜ਼ ਨਹੀਂ ਮਾਰੀ। ਮੈਂ ਬਕਾਇਦਾ ਗਈ ਆ ਮੂਹਰੇ, ਕੱਪੜੇ ਲਾਏ ਕੁੜੀ ਦੇ ਤਾਂ ਪੱਟ ਸਾਰੇ ਹੀ ਕੁੜੀ ਦਾ ਪੱਟ ਭਰਿਆ ਪਿਆ ਸੀ। ਉੱਪਰ ਲਿਖਿਆ ਸੀ, ਮੇਰੀ ਮੌਤ ਦੀ ਜ਼ਿੰਮੇਵਾਰ ਪ੍ਰਵੀਨ। ਹੋਰ ਕੁਛ ਵੀ ਲਿਖਿਆ ਹੋਇਆ ਸੀਗਾ, ਪਰ ਉਹ ਮੇਰੇ ਤੋਂ ਪੜ੍ਹਿਆ ਨਹੀਂ ਗਿਆ ਤਾਂ ਸਾਨੂੰ ਪੜ੍ਹਨ ਦਿੱਤਾ ਨਹੀਂ, ਪਾਣੀ ਨਾਲ ਮਿਟਾ ਦਿੱਤਾ ਗਿਆ। ਇਹ ਹੁਣ ਮੈਂ ਸੂਤ ਕਰੂ ਅਮਨੇ, ਤੈਨੂੰ ਤੇਰੀ ਭਰਜਾਈ ਇਨਸਾਫ ਦਵਾ ਕੇ ਰਹੂਗੀ, ਦਵਾ ਕੇ ਰਹੂਗੀ। ਆ ਸਾਰੇ ਜਿੰਨੇ ਵੀ ਹੈਗੇ ਨਾ, ਇਹ ਸਾਰੇ ਰਲੇ ਮਿਲੇ ਆ। ਪਹਿਲਾਂ ਤਾਂ ਸਾਡਾ ਬਾਪੂ ਆ, ਇਹਨੂੰ ਸਾਰਾ ਹੀ ਪਤਾ ਸੀ।
ਮੈਂ ਮੋਬਾਈਲ ਚੱਕ ਲਓ ਤੇ ਵਿੱਚ ਮਾਰਨਾ ਇਹਨੂੰ ਹਟਾ
ਮਾਰ ਦੇ, ਫੇਰ ਜ਼ਿਆਦਾ ਕੰਮ ਵਧੂਗਾ। ਮੈਂ ਜਨਾਨੀ ਇੱਦਾਂ ਦੇ, ਮੇਰੇ ਮੂਹਰੇ ਕੋਈ ਕੁਛ ਨਹੀਂ। ਆ ਦੇ ਚੱਲ।
ਹੁਣ ਫਾਇਦਾ ਤਾਂ ਹੈ ਨਹੀਂ।
ਅੱਜ ਪਿੰਡ ਗੜਾ ਫਿਲੌਰ ਵਿਖੇ ਉਸ ਟਾਈਮ ਸਨਸਨੀ ਫੈਲ ਗਈ, ਜਦੋਂ ਫਿਲੌਰ ਪੁਲਿਸ ਨੇ ਪਿੰਡ ਦੇ ਸ਼ਮਸ਼ਾਨ ਘਾਟ ਵਿੱਚੋਂ ਇੱਕ ਔਰਤ ਅਮਨਦੀਪ ਕੌਰ ਪਤਨੀ ਗੋਲੂ ਦੀ ਲਾਸ਼ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ ਅਤੇ ਸੰਸਕਾਰ ਰੋਕ ਦਿੱਤਾ। ਮ੍ਰਿਤਕਾਂ ਦੇ ਪੇਕੇ ਪਰਿਵਾਰ ਵੱਲੋਂ ਦੱਸਿਆ ਕਿ ਸਾਡੀ ਕੁੜੀ ਦੇ ਸਹੁਰੇ ਪਰਿਵਾਰ ਵੱਲੋਂ ਫੋਨ ਆਇਆ ਕਿ ਤੁਹਾਡੀ ਕੁੜੀ ਨੂੰ ਹਾਰਟ ਅਟੈਕ ਆਉਣ ਨਾਲ ਮੌਤ ਹੋ ਗਈ ਹੈ। ਜਦੋਂ ਅਸੀਂ ਜਾ ਕੇ ਦੇਖਿਆ ਤਾਂ ਇਹਨਾਂ ਨੇ ਜਲਦੀ-ਜਲਦੀ ਵਿੱਚ ਕੁੜੀ ਦੀ ਲਾਸ਼ ਨੂੰ ਸ਼ਮਸ਼ਾਨ ਘਾਟ ਲੈ ਗਏ ਅਤੇ ਸੰਸਕਾਰ ਕਰਨ ਦੀ ਤਿਆਰੀ ਕਰ ਰਹੇ ਸਨ। ਜਦੋਂ ਕੁੜੀ ਦੀ ਭੈਣ ਨੇ ਆਪਣੀ ਭੈਣ ਦਾ ਮੂੰਹ ਦੇਖਣ ਲਈ ਚਾਦਰ ਹਟਾਈ ਤਾਂ ਉਸ ਦੇ ਗਲੇ ਤੇ ਨਿਸ਼ਾਨ ਦੇਖ ਕੇ ਪਰਿਵਾਰ ਨੂੰ ਸ਼ੱਕ ਹੋ ਗਿਆ। ਪਰਿਵਾਰ ਵੱਲੋਂ ਤੁਰੰਤ ਪੁਲਿਸ ਨੂੰ ਖਬਰ ਕੀਤੀ ਤਾਂ ਪੁਲਿਸ ਨੇ ਆ ਕੇ ਲਾਸ਼ ਕਬਜ਼ੇ ਵਿੱਚ ਲੈ ਕੇ ਪੁੱਛਗਿੱਛ ਸ਼ੁਰੂ ਕਰ ਦਿੱਤੀ ਹੈ। ਪੁਲਿਸ ਅਨੁਸਾਰ ਕਿਹਾ ਗਿਆ ਕਿ ਰਿਪੋਰਟ ਆਉਣ ਤੇ ਬਣਦੀ ਕਾਰਵਾਈ।
ਹਾਂਜੀ ਬਾਈ, ਅੱਜ ਕੀ ਮਸਲਾ ਹੈ?
ਸਾਰੀ ਖਬਰ ਇਹ ਹੋਇਆ ਮਸਲਾ, ਸਵੇਰੇ ਸਾਨੂੰ ਸਾਢੇ ਪੰਜ ਛੇ ਵਜੇ ਫੋਨ ਆਇਆ ਵੀ ਤੁਹਾਡੀ ਕੁੜੀ ਨੂੰ ਅਟੈਕ ਹੋ ਗਿਆ, ਤੁਸੀਂ ਆ ਜਾਓ। ਜਦੋਂ ਅਸੀਂ ਇੱਥੇ ਆਏ ਆ ਤੇ ਪਤਾ ਲੱਗਿਆ ਸਾਨੂੰ ਵੀ ਪਹੁੰਚੇ ਸਾਰੀ ਸੰਗਤ ਪਿੰਡ ਵਾਲੇ ਇੱਥੇ, ਤੇ ਜਦੋਂ ਨਲਾਉਣ ਲੱਗੇ ਆ, ਉਸ ਤੋਂ ਬਾਅਦ ਸਾਨੂੰ ਘਰਦਿਆਂ ਨੂੰ ਪਤਾ ਲੱਗਿਆ ਵੀ ਉਹਦੇ ਪੱਟ ਉੱਪਰ ਕੁਛ ਲਿਖਿਆ ਹੋਇਆ ਸੀਗਾ ਕੁੜੀ ਦੇ, ਤੇ ਉੱਥੇ ਲਿਖਿਆ ਹੋਇਆ ਸੀ ਮੇਰੀ ਮੌਤ ਦੀ ਜ਼ਿੰਮੇਵਾਰ ਮੇਰੀ ਪ੍ਰਵੀਨ ਨਨਾਣ ਆ।
ਹੂੰ
ਠੀਕ ਹੈ ਜੀ। ਉਸ ਤੋਂ ਬਾਅਦ ਸਾਡੇ ਘਰਦਿਆਂ ਨੂੰ ਵਹੁਟੀਆਂ ਨੇ ਰੌਲਾ ਪਾਇਆ ਵੀ ਆਹ ਗੱਲਬਾਤ ਆ। ਜੋ ਜਿਹੜੇ ਘਰ ਦੇ ਬੰਦੇ ਸੀ ਸਾਨੂੰ ਉਹਨਾਂ ਨੇ ਪਰੇ ਕਰਤਾ, ਜੋ ਕੁੜੀ ਲੇਡੀ ਸੀਗੇ ਨਲਾਉਂਦੀਆਂ ਉਹਨਾਂ ਨੂੰ ਸਾਈਡ 'ਤੇ ਕਰਤਾ, ਤੇ ਇਹਨਾਂ ਨੇ ਫਟਾਫਟ ਤਿਆਰ ਕਰਕੇ ਤੇ ਉਹ ਕੁੜੀ ਨੂੰ ਚੱਕ ਕੇ ਸ਼ਮਸ਼ਾਨ ਘਾਟ ਲੈ ਗਏ, ਬਹੁਤ ਤੇਜ਼ੀ ਨਾਲ ਲੈ ਗਏ ਫਟਾਫਟ ਚੱਕ ਕੇ। ਫਿਰ ਉੱਥੇ ਜਾ ਕੇ ਫਟਾਫਟ ਚਿਣਾ ਵਿੱਚ ਚਗਾੜੀ ਚਿਣਾ ਹੁੰਦੀ ਆ ਚਿੱਥਾ, ਉੱਥੇ ਚਿਣਾ ਤਾ ਫਟਾਫਟ ਚਿਣ ਲੱਕੜਾਂ ਨਾਲ ਵਿੱਚ।
ਹੂੰ
ਉਸ ਤੋਂ ਬਾਅਦ ਬਾਕੀ ਰਹਿੰਦੇ ਸੀ ਰਿਸ਼ਤੇਦਾਰ ਆਉਣੇ ਵਾਲੇ, ਕੁੜੀ ਨੇ ਭੈਣਾਂ ਰਹਿੰਦੀਆਂ ਸੀ ਆਉਣੇ ਵਾਲੀਆਂ। ਜਦੋਂ ਅਸੀਂ ਤਾਂ ਮੰਨਦੇ ਨਹੀਂ ਪਏ ਸੀ, ਇੱਕ ਕੁੜੀ ਸੀ ਭਰਜਾਈ ਕੁੜੀ ਦੀ, ਉਹ ਰੌਲਾ ਬਹੁਤ ਪਾਉਂਦੀ ਸੀ ਵੀ ਇਹਨਾਂ ਨੇ ਕੁੜੀ ਮਾਰੀ ਹੈ ਸਾਡੀ।
ਗਲ ਘੁੱਟ ਕੇ ਮਾਰੀ ਆ। ਉਹਨਾਂ ਨੇ ਫਟਾਫਟ ਤਿਆਰ ਕਰਕੇ ਨਾ ਦੇਖਣ ਦਿੱਤਾ ਕੁਛ ਸਾਨੂੰ, ਫਟਾਫਟ ਉੱਥੇ ਲੈ ਕੇ ਸਭ ਕੁਛ ਕਰਤਾ। ਤੇ ਉਧਰ ਕੁੜੀ ਰਹਿੰਦੀ ਸੀ, ਕੁੜੀ ਦੀਆਂ ਭੈਣਾਂ ਰਹਿੰਦੀਆਂ ਸੀ ਆਉਣੇ ਵਾਲੀਆਂ। ਉਹ ਜਦੋਂ ਆਏ, ਉਹਨਾਂ ਨੇ ਜਦੋਂ ਦੇਖਿਆ ਮੂੰਹ, ਉਹਨਾਂ ਨੇ ਕੋ- ਕੋ- ਗਲਾ ਚੱਕ ਕੇ ਦੇਖਿਆ ਵੀ ਉੱਥੇ ਗਲਾ ਘੁੱਟ ਕੇ ਨਿਸ਼ਾਨ ਪਾਏ ਹੋਏ ਗਲੇ ਗਲੇ ਤੇ ਪਏ ਹੋਏ ਸੀ, ਗਲੇ ਤੇ ਮੱਥੇ ਦੇ ਇੱਥੇ ਨਿਸ਼ਾਨ ਪਿਆ ਹੋਇਆ ਸੀਗਾ। ਤੇ ਉਹ ਸਾਡੀ ਭਰਜਾਈ ਨੇ ਬਹੁਤ ਰੌਲਾ ਪਾਇਆ, ਮੰਨੀ ਨਹੀਂ ਕਿਸੇ ਨੇ ਉੱਥੇ।
ਤੇ ਕੁੜੀ ਦਾ ਨਾਂ ਕੀ ਹੈ ਜੀ?
ਕੁੜੀ ਦਾ ਨਾਂ ਹੈਗਾ ਕਿ ਅਮਨਪ੍ਰੀਤ, ਅਮਨਦੀਪ ਆ ਉਹਦਾ ਨਾਮ।
ਅਮਨ। ਇਹ ਕਿੱਥੋਂ ਕੁੜੀ ਕਿੱਥੋਂ ਦੀ ਸੀਗੀ ਆਪਣੀ ਜਿਹੜੀ ਗੜੇ ਵਿਆਹੀ ਸੀ?
ਕੁੜੀ ਜੀ ਲੁਧਿਆਣੇ ਤੋਂ, ਅਸੀਂ ਮਾਂਗੜ ਪਿੰਡ ਤੋਂ ਜੀ, ਰਾਹਾਂ ਰੋਡ ਤੇ।
ਤੇ ਗੜੇ ਕਿਸ ਮੁੰਡੇ ਨਾਲ ਵਿਆਹੀ ਸੀ ਇਹ?
ਤੇ ਉਹਦਾ ਨਾਂ ਹੈਗਾ ਗੋਲੂ, ਉਹ ਹੈਗਾ ਬਾਹਰ ਦੁਬਈ ਪਿੰਡ, ਦੁਬਈ ਵਿੱਚ ਗਿਆ ਹੋਇਆ।
ਤੇ ਤੁਸੀਂ ਕੀ ਮੰਗ ਚਾਹੁੰਦੇ ਹੋ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਕੋਲ ਅਸੀਂ ਮੰਗ ਚਾਹੁੰਦੇ ਹਾਂ ਵੀ ਉਹਨੂੰ ਸਜ਼ਾ ਮਿਲਣੀ ਚਾਹੀਦੀ ਦੋਸ਼ੀਆਂ ਨੂੰ, ਵੀ ਇਹ ਜਿਹੜਾ ਕ- ਕੀਤਾ ਇਹਨਾਂ ਨੇ ਕੰਮ ਇਹ।
ਸਰ, ਇੱਕ ਤੁਹਾਡੇ ਕੋਲ ਡੈੱਡ ਬੋਡੀ ਆਈ ਹੈਗੀ ਆ ਅਮਨਦੀਪ ਕੌਰ ਨਾਂ ਦੀ ਗੜੇ ਤੋਂ, ਤੇ ਉਹਦੇ ਬਾਰੇ ਤੁਸੀਂ ਕੀ?
ਹਾਂਜੀ ਹਾਂਜੀ। ਸਾਡੇ ਕੋਲ ਹਾਂਜੀ ਮੁਲਾਜ਼ਮ ਲੈ ਕੇ ਆਏ ਬੋਡੀ ਨੂੰ। ਉਮਰ ਅਮਨਦੀਪ ਹੈਗੀ ਆ ਤੇ ਉਮਰ ਤਕਰੀਬਨ ਤੀਹ ਸਾਲ ਹੈ। ਡੈੱਡ ਬੋਡੀ ਲੈ ਕੇ ਆਏ ਆ, ਪੋਸਟਮਾਰਟਮ ਦੇ ਲਈ ਸਾਨੂੰ ਮੋਰਚਰੀ ਵਿੱਚ ਸ਼ਿਫਟ ਕਰ ਦਿੱਤੀ ਬੋਡੀ, ਤੇ ਬਾਕੀ ਦੇਖਾਂਗੇ ਹਲੇ ਪੁਲਿਸ ਦੇ ਰਿਕੁਐਸਟ ਸਾਰੇ ਪੋਸਟਮਾਰਟਮ ਦੇ ਲਈ ਲੈ ਕੇ ਆਉਣਗੇ, ਡਾਕੂਮੈਂਟ ਤੋਂ ਬਾਅਦ ਹੀ ਆਪਾਂ ਦੇਖਾਂਗੇ ਫਿਰ ਕੀ ਕਾਰਨ ਹੈ ਮੌਤ ਦਾ।
ਠੀਕ ਹੈ ਜੀ।